ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋયા ਅੱਜ ਵਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਕਿਉਂਕਿ ਪੰਜਾਬ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬ ਜਿਹੜਾ ਉਹਨਾਂ ਨੂੰ ਫਿਰ ਰੰਗਲਾ ਰੰਗਲਾ ਪੰਜਾਬ ਦੇਖੇ ਜਾਈਏ ਜਿਹਦੇ ਨਾਲ ਹਵਾ ਜਿਹਦੇ ਨਾਲ ਗਰਮੀ ਤਾਂ ਜਿਹੜੀ ਤਪਸ਼ਾ ਉਹ ਕਦੇ ਤਾਂ ਜੋ ਕੀ ਇਹ ਪੰਜਾਬ ਫਿਰ ਛੋਦਾ ਔਰਤਾ ਜੀ ਹਵਾ ਵਾਲਾ ਫਿਲਮ ਅੱਜ ਤਕਰੀਬਨ ਕਟੋ ਕਰਨੀ ਤੇ 5000 ਬੂਟਾ ਜੜਾ ਵਾ ਇੱਥੇ ਵੰਡਿਆ ਜਾਂਦਾ ਦੇਖੋ ਜੀ ਜਦੋਂ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ ਔਰ ਇਹ ਆਪਣੇ ਅਸੀਂ ਵੀ ਆਪਣੇ ਕੰਮ ਵੱਲ ਧਿਆਨ ਦੇ ਰਹੇ ਹਾਂ ਸੋ ਮੈਂ ਵਧਾਈ ਦੇਣਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਤੇ ਜਿਹੜੇ ਜੀ ਸੀ ਕਿਉਂਕਿ ਜਿੰਨਾ ਵੀ ਇਹ ਇੱਕ ਸਾਡੇ ਦੇਸ਼ ਦਾ ਦਸਤੂਰ ਹੈ ਜਿੰਨਾ ਵੀ ਇਹਨੂੰ ਦੱਬਿਆ ਗਿਆ ਵਾ ਉਨਾਏ ਉੱਪਰ ਕਿ ਤਾਣ ਹੋਇਆ ਕਿਉਂਕਿ ਇਨਕਲਾਬੀ ਤਰਤੀ ਹੈ ਸੋ ਮੈਂ ਕਹਿਣਾ ਚਾਹੁੰਦਾ ਮੈਂ ਕਹਿੰਦਾ ਰਾਜਨੀਤੀ ਕਰੋ ਰਾਜਨੀਤੀ ਕਮਾਂ ਦੀ ਕਰੋ ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ ਰਾਜਨੀਤੀ ਇਹ ਘਟੀਆ ਰਾਜਨੀਤੀ ਨਾ ਹੋਵੇ ਵੀ ਜੇ 베ਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦੇ ਤਾਂ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਅੰਦਰ ਦੇ ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ ਜੀ ਦੇਖੋ ਅਖੀਰ ਉਹ ਜਿਹੜਾ ਸਮਾਂ ਸੱਚ ਸਾਚੀ ਹੁੰਦਾ ਹੈ ਸੱਚ ਸਾਚੀ ਹੋਣਾ ਔਰ 100 ਦਿਨ ਚੋਰ ਦਾ ਇੱਕ ਦਿਨ ਸਾਦਾ ਤੇ ਆਉਣਾ ਹੀ ਹੋਣਾ ਸੋ ਇਸ ਸਮਾਂ ਬਹੁਤ ਜਲਦ ਉਹ ਵੀ ਆ ਗਿਆ ਜੀ ਜਦੋਂ ਕੇਜਰੀਵਾਲ ਸਾਹਿਬ ਵੀ ਜਿਹੜੇ ਆਜਾ ਐਮਐਲਏ ਸਾਹਿਬ ਆਏ ਨੇ ਤੇ ਪੰਜਾਬ ਨੂੰ ਰੰਗਣਾ ਪੰਜਾਬ ਨੂੰ ਵਾਸਤੇ ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਹਵਾ ਵਾਸਤੇ ਪਾਣੀ ਬੂਟੇ ਬਟਲਣ ਵਾਸਤੇ ਤੇ ਘੱਟ ਤੋਂ ਘੱਟ 5000 ਬੂਟੇ ਜਿੱਥੇ ਵੰਡਿਆ ਗਿਆ ਲਾਉਣੇ ਸੋਖੀਆ ਪਾ ਲੈਣ ਔਖੇ ਪਰ ਇਹ ਕੋਸ਼ਿਸ਼ ਕਰਾਂਗੇ ਵੀ ਬੂਟੇ ਪਲੇ ਜਾਣ ਜਿੰਨੇ ਬੂਟੇ ਲੱਗਣਗੇ ਪਾਲ ਜਾਣ ਸਾਡਾ ਤੇ ਉਹੀ ਪ੍ਰਾਲਾ ਹੋਊਗਾ ਵੀ ਹਰ ਘਰ ਘਰ ਜਾ ਕੇ ਗੱਲ ਕਰਾਂਗੇ ਵੀ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ ਜਿੱਦਾਂ ਪੁੱਤ ਪੜੀਦਾ ਤਰ੍ਹਾਂ ਬੂਟੇ ਨੂੰ ਪਾੜੋ ਜੇ ਬੂਟਾ ਨੂੰ ਪਾੜਾਂਗੇ ਤੇ ਅਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਬਚੂਗੀ ਜੇ ਨਹੀਂ ਪੜਾਂਗੇ ਤੇ ਨਹੀਂ ਬੋਝੇਗਾ